ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਮੋਹਾਲੀ ਖਰੜ ਸਥਿਤ ਪੈਂਦੇ VR Punjab ਵਿੱਚ ਬੰਬ ਦੀ ਸੂਚਨਾ ਮਿਲਣ ਤੇ ਹੜਕੰਪ ਮਚ ਗਿਆ, ਜਿਸ ਤੋਂ ਬਾਅਦ ਪੁਲਿਸ ਸਖਤੇ ਵਿੱਚ ਆ ਗਈ। ਵੇਖਦੇ ਵੇਖਦੇ VR Punjab ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਸਾਰਾ ਮਾਲ ਖਾਲੀ ਕਰਵਾ ਲਿਆ ਗਿਆ ਅਤੇ ਬੰਬ ਨਿਰੋਧਕ ਦਸਤੇ ਤੇ ਡੌਗ ਸਿਕਿਉਰਿਟੀ ਨੇ ਚਾਰੇ ਪਾਸੇ ਛਾਣਬੀਣ ਸ਼ੁਰੂ ਕਰ ਦਿੱਤੀ ਤਾਂ ਜੋ ਕੋਈ ਵੱਡੀ ਘਟਨਾ ਨਾ ਵਾਪਰ ਜਾਵੇ। ਇਹ ਤਲਾਸ਼ੀ ਅਭਿਆਨ ਤਿੰਨ ਘੰਟੇ ਚੱਲਦਾ ਰਿਹਾ। ਦਰਅਸਲ ਪ੍ਰਸ਼ਾਸਨ ਨੂੰ ਧਮਕੀ ਭਰੀ ਈਮੇਲ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆ ਗਈ ਸੀ ਤੇ ਹੜਕੰਪ ਮਚ ਗਿਆ ਸੀ। ਜਦੋਂ ਪੁਲਿਸ ਨੇ ਗੰਭੀਰਤਾ ਨਾਲ ਜਾਂਚ ਕੀਤੀ ਤਾਂ ਇਹ ਈਮੇਲ ਸਿਰਫ ਇੱਕ ਧਮਕੀ ਹੀ ਨਿਕਲੀ। ਦੱਸ ਦਈਏ ਕਿ ਇਹ ਤਲਾਸ਼ੀ ਅਭਿਆਨ ਤਿੰਨ ਘੰਟੇ ਚੱਲਦਾ ਰਿਹਾ। ਦੱਸ ਦਈਏ ਇਹ ਅਭਿਆਨ ਬਾਰਾਂ ਵਜੇ ਤੋਂ ਸ਼ੁਰੂ ਹੋਇਆ ਤੇ ਚਾਰ ਵਜੇ ਤੱਕ ਚੱਲਦਾ ਰਿਹਾ, ਪਰ ਪੁਲਿਸ ਨੂੰ ਕੋਈ ਬੰਬ ਨਾ ਮਿਲਿਆ। ਬਹਰਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਧਮਕੀ ਭਰੀ ਈਮੇਲ ਕਰਨ ਵਾਲਾ ਸ਼ਖਸ ਕੌਣ ਸੀ ਤੇ ਕਿੱਥੋਂ ਆਈ ਸੀ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਮੋਹਾਲੀ ਖਰੜ ਸਥਿਤ ਪੈਂਦੇ VR Punjab ਵਿੱਚ ਬੰਬ ਦੀ ਸੂਚਨਾ ਮਿਲਣ ਨਾਲ ਹੜਕੰਪ ਮਚ ਗਿਆ। ਇਸ ਘਟਨਾ ਤੋਂ ਬਾਅਦ ਪੂਰੇ ਮਾਰਗ ਤੇ ਖਰੜ ਹਾਈਵੇ ਦੇ ਪੁਲ ਤੇ ਥੱਲੇ ਚਾਰੇ ਪਾਸੇ ਭਾਰੀ ਇਕੱਠ ਵੇਖਣ ਨੂੰ ਮਿਲਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕੀਤੇ ਹੋਏ ਸਨ, ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਰਦਾਤ ਵਾਪਰਦੀ ਹੈ ਤਾਂ ਉਹਦੇ ਨਾਲ ਨਜਿੱਠਣ ਲਈ ਪੁਲਿਸ ਦੇ ਪੂਰੇ ਪ੍ਰਬੰਧ ਸਨ। ਹਾਲਾਂਕਿ ਛਾਣਬੀਣ ਬਹੁਤ ਜਲਦੀ ਸ਼ੁਰੂ ਕਰ ਦਿੱਤੀ ਗਈ ਸੀ। ਕੱਲਾ ਕੱਲਾ ਜਿਹਨੂੰ ਕਹਿ ਸਕਦੇ ਹੋ ਸਟੋਰ ਚੈੱਕ ਕੀਤਾ ਗਿਆ, ਬੇਸਮੈਂਟ ਚੈੱਕ ਕੀਤੀ ਗਈ, ਹਰ ਬੂਟਾ ਜਿੱਥੇ ਗਮਲੇ ਲੱਗੇ ਹੁੰਦੇ ਨੇ ਉਹ ਚੈੱਕ ਕੀਤੇ ਗਏ, ਬਾਹਰ ਪਾਰਕਿੰਗ ਚੈੱਕ ਕੀਤੀ ਗਈ। ਪੁਲਿਸ ਨੇ ਐਸੀ ਕੋਈ ਵੀ ਜਗ੍ਹਾ ਨਹੀਂ ਛੱਡੀ VR Punjab ਜਿਸ ਨੂੰ ਗੰਭੀਰਤਾ ਦੇ ਨਾਲ ਚੈੱਕ ਨਹੀਂ ਕੀਤਾ, ਕਿਉਂਕਿ ਸਵਾਲ ਇੱਥੇ ਉੱਠਦਾ ਹੈ ਕਿ ਹਜ਼ਾਰਾਂ ਜਨਤਾ, ਕਿਉਂਕਿ ਅੱਜ ਰੱਖੜੀ ਦਾ ਤਿਉਹਾਰ ਸੀ, ਇਸ ਕਰਕੇ ਪੁਲਿਸ ਪਹਿਲਾਂ ਹੀ ਚੁਕੰਨੀ ਸੀ ਔਰ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅਕਸਰ ਰਸ਼ ਜਿਹੜਾ ਹੈ ਉਹ ਜ਼ਿਆਦਾ ਹੁੰਦਾ ਹੈ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕ VR Punjab ਵਿੱਚ ਫਿਲਮ ਦੇਖਣ, ਖਾਣ ਪੀਣ ਤੇ ਸ਼ਾਪਿੰਗ ਕਰਨ ਲਈ ਆਉਂਦੇ ਹਨ। ਪੁਲਿਸ ਨੂੰ ਇਸੇ ਕਰਕੇ ਡਰ ਸੀ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਜਾਵੇ। ਪੁਲਿਸ ਪ੍ਰਸ਼ਾਸਨ ਨੇ ਸਾਰਾ ਅਮਲਾ, ਚਾਹੇ ਉਹ ਸਿਕਿਉਰਿਟੀ ਗਾਰਡ ਸੀ VR Punjab ਦੇ, ਚਾਹੇ ਉਹ ਆਮ ਲੋਕ ਸੀ, ਚਾਹੇ ਉਹ VR Punjab ਦਾ ਸਟਾਫ ਸੀ ਜਾਂ ਫਿਰ ਜਿੱਥੇ ਸਟੋਰ ਸੀ ਉਹਨਾਂ ਦੇ ਉਹਨਾਂ ਦੇ ਵਰਕਰ ਸਨ, ਸਭ ਨੂੰ ਬਾਹਰ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਤਲਾਸ਼ੀ ਅਭਿਆਨ ਰੈਗੂਲਰ ਸ਼ੁਰੂ ਕਰ ਦਿੱਤਾ ਗਿਆ। ਲੇਕਿਨ ਬਾਅਦ 'ਚ ਪਤਾ ਲੱਗਿਆ ਕਿ ਈਮੇਲ ਜਿਹੜੀ ਇਹ ਆਈ ਸੀ ਇਹ ਕੋਰੀ ਅਫਵਾਹ ਸੀ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਆਪਣੀ ਡਿਊਟੀ ਸਮਝਦੇ ਹੋਏ ਚਾਰੇ ਪਾਸੇ ਗੰਭੀਰਤਾ ਨਾਲ ਨਾਕੇਬੰਦੀ ਕਰ ਦਿੱਤੀ ਸੀ, ਇਲਾਕਾ ਸੀਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਨੇ ਮੁਸਤੈਦੀ ਦੇ ਨਾਲ ਚੈਕਿੰਗ ਅਭਿਆਨ ਸ਼ੁਰੂ ਕਰ ਦਿੱਤਾ ਸੀ। ਲੇਕਿਨ ਹਾਲਾਂਕਿ ਬੰਬ ਦੀ ਕੋਈ ਵੀ ਚੀਜ਼ ਜਿਹੜੀ ਹੈ ਉੱਥੇ ਕੋਈ ਆਪੱਤੀਜਨਕ ਚੀਜ਼ ਜਿਹੜੀ ਹੈ ਕੋਈ ਬਰਾਮਦ ਨਹੀਂ, ਪਰ ਫਿਰ ਵੀ ਮੋਹਾਲੀ ਪੁਲਿਸ ਨੂੰ ਐਪਰੀਸ਼ੀਏਟ ਕੀਤਾ ਜਾ ਸਕਦਾ ਹੈ, ਕਿਉਂਕਿ ਮੋਹਾਲੀ ਤੇ ਖਰੜ ਦੀ ਪੁਲਿਸ ਨੇ ਪੂਰੇ ਪ੍ਰਬੰਧ ਉੱਥੇ ਕੀਤੇ ਹੋਏ ਸਨ ਸੁਰੱਖਿਆ ਦੇ। ਜਾਂਚ ਏਜੰਸੀਆਂ ਦੇ ਮੰਨਣਾ ਹੈ ਕਿ ਜਾਂਚ ਏਜੰਸੀਆਂ ਨੇ ਵੀ ਇਸ ਕੇਸ ਨੂੰ ਬੜੀ ਗੰਭੀਰਤਾ ਨਾਲ ਲਿਆ ਹੈ, ਲੇਕਿਨ ਪੁਲਿਸ ਹੁਣ ਉਸ ਸ਼ਖਸ ਦੀ ਤਲਾਸ਼ ਕਰ ਰਹੀ ਹੈ ਜਿਸ ਦੀ ਆਈਡੀ ਤੋਂ ਈਮੇਲ ਆਈ ਧਮਕੀ ਭਰੀ ਔਰ ਉਸ ਤੋਂ ਬਾਅਦ ਉਸ ਦਾ ਮਨੋਰਥ ਕੀ ਸੀ ਇਹ ਧਮਕੀ ਭਰੀ ਈਮੇਲ ਕਰਦਾ। ਮੋਹਾਲੀ ਖਰੜ ਸਥਿਤ ਪੈਂਦੇ VR Punjab ਵਿੱਚ ਬੰਬ ਦੀ ਸੂਚਨਾ ਮਿਲਣ ਤੇ ਮਚਿਆ ਹੜਕੰਪ।
ਥ੍ਰੈਟ ਕਾਲ ਆਈ ਹੈ ਜਿਹਦੇ ਚ ਬੰਬ ਆਪਾਂ ਨੂੰ ਕਿਹਾ ਵੀ ਬੰਬ ਜਿਹੜਾ ਹੈਗਾ ਇੱਥੇ ਹੈਗਾ, ਇੱਥੇ ਇੰਪਲਾਂਟ ਕੀਤਾ ਗਿਆ ਇਸ ਮਾਲ ਦੇ ਵਿੱਚ। ਇਹਦੇ ਚ ਨਹੀਂ, ਉਹ ਇੱਕ ਜਿਹੜੀ ਮੇਲ ਹੈ ਉਹ 'ਚ ਕਈ ਮਾਲ ਦੇ ਵਿੱਚ ਕਿਹਾ ਗਿਆ ਹੈ।
ਸੋ ਆਪਾਂ ਪਬਲਿਕ ਨੂੰ ਸੇਫਟੀ ਨੂੰ ਦੇਖਦੇ ਹੋਏ ਅਸੀਂ ਮਾਲ ਤੇ ਇਵੈਕੂਏਟ ਕਰਵਾਤਾ ਹੈ। ਹੁਣ ਜਿਹੜੀ ਆਪਣੀ ਨੈਕਸਟ ਡਰਿਲ ਹੈ, ਇਹ ਹੈ ਵੀ ਆਪਾਂ ਇਹਦੀ ਐਂਟੀ ਸਾਬੋਟਾਜ ਸਨਿਫਰ ਡੌਗ ਦੇ ਨਾਲ ਤੇ ਬੰਬ ਡਿਸਪੋਜ਼ਲ ਟੀਮ ਆਪਣੇ ਕੋਲ ਹੈਗੀ ਹੈ। ਆਪਾਂ ਵਨ ਬਾय ਵਨ ਕੋਈ ਵੀ ਚੀਜ਼ਾਂ ਦੇ ਆਪਣੀ ਹੁਣ ਇਹ ਮੇਨ ਆਬਜ਼ਰਵੇਸ਼ਨ ਹੈ। ਆਬਜ਼ਰਵੇਸ਼ਨ 'ਚ ਇਹ ਹੈ ਵੀ ਕੋਈ ਗੁਲਦਸਤਾ ਪਿਆ ਹੈ, ਉਹਨੂੰ ਚੰਗੀ ਤਰ੍ਹਾਂ ਚੈੱਕ ਕਰੋ। ਕੋਈ ਫਲਾਵਰ ਪੌਟਸ ਪਏ ਨੇ ਜਿਵੇਂ, ਤੇ ਕੋਈ ਡਸਟਬਿਨ ਹੈ। ਡਸਟਬਿਨ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਵਾਸ਼ਰੂਮਸ ਜੀ। ਠੀਕ ਹੈ, ਵਾਸ਼ਰੂਮ ਸਭ ਤੋਂ ਜ਼ਿਆਦਾ, ਕਿਉਂਕਿ ਜਿਹੜੇ ਆਪਣੀਆਂ ਚੀਜ਼ਾਂ ਹੈਗੀਆਂ ਨਾ, ਇੱਕ ਪਾਰਕਿੰਗ ਹੈਗੀ ਆ, ਪਾਰਕਿੰਗ ਦੇ ਵਿੱਚ ਅਸੀਂ ਇਹਨਾਂ ਦੀ ਸਿਕਿਉਰਿਟੀ ਦੇ ਨਾਲ ਜਿਹੜੀ ਜਿਹੜੀ ਕਾਰ ਖੁੱਲੀਆਂ ਨੇ, ਉੱਥੇ ਆਪਾਂ ਦੇਖ ਲੈਂਦੇ ਆ ਕਿ ਉੱਥੇ ਵੀ ਡਸਟਬਿਨਸ ਦਾ। ਕੋਈ ਵੀ ਇਲੈਕਟ੍ਰੋਨਿਕ ਡਿਵਾਈਸ, ਕੋਈ ਵੀ ਚੀਜ਼ ਤੁਹਾਨੂੰ ਲੱਗਦਾ ਵੀ ਜਿਹੜੀ ਇੱਥੇ ਨਹੀਂ ਹੋਣੀ ਚਾਹੀਦੀ, ਉਹ ਉੱਥੇ ਹੈ। ਬੋਟਲ, ਮਤਲਬ ਕੋਈ ਵੀ ਇਹੋ ਜਿਹੀ ਚੀਜ਼ ਲੱਗਦੀ ਹੈ ਵੀ ਜਿਹੜੀ ਇਲੈਕਟ੍ਰੋਨਿਕ ਡਿਵਾਈਸ, ਕੋਈ ਡਸਟਬਿਨ, ਕੋਈ ਆਪਣਾ ਟਿਫਨ ਟਿਫਨ ਪਿਆ ਹੈ, ਵਾਸ਼ਰੂਮਸ, ਕੋਈ ਸਪੇਸ ਹੈ ਜਿੱਥੇ ਖਾਲੀ ਸਪੇਸ ਪਈ, ਜਿੱਥੇ ਬੰਦੇ ਦੀ ਐਕਸੈਸ ਹੈ ਨਹੀਂ, ਉੱਥੇ ਆਪਾਂ ਤਰੀਕੇ ਨਾਲ ਤੁਸੀਂ ਟੀਮਸ ਬਣਾ ਲਓ। ਇੱਕ ਪ੍ਰਾਈਵੇਟ ਦਾ ਹੋ ਗਿਆ, ਇੱਕ ਸਾਡਾ ਮੁਲਾਜ਼ਮ ਹੋ ਗਿਆ, ਤੁਸੀਂ ਐਂਟੀ ਸਾਬੋਟਾਜ ਸਾਰੇ ਜਣੇ ਆਪਾਂ ਸਾਰੇ ਸਾਰਾ ਮਾਲ ਚੈੱਕ ਕਰਨਾ ਹੈ। ਆਪਣੇ ਕੋਲ ਜਿੰਨਾ ਵੀ ਟਾਈਮ ਹੈਗਾ, ਠੀਕ ਹੈ। ਕਿਸੇ ਨੂੰ ਕੋਈ ਚੀਜ਼ ਸ਼ੱਕੀ ਦਿਖਦੀ ਹੈ, ਕੋਈ ਉਹਨੂੰ ਹੱਥ ਨਹੀਂ ਲਾਉਣਾ, ਸਾਨੂੰ ਦੱਸਣਾ ਹੈ ਵੀ ਲੱਗਦਾ ਵੀ ਇਹ ਚੀਜ਼ ਸ਼ੱਕੀ ਹੈ, ਇਹ ਸਸਪੀਸ਼ੀਅਸ ਹੈ। ਸਾਡੇ ਕੋਲ ਬੰਬ ਡਿਸਪੋਜ਼ਲ ਟੀਮ ਹੈਗੀ ਹੈ, ਠੀਕ ਹੈ, ਉਹ ਇਹਨੂੰ ਦੇਖ- ਆਪਣਾ ਵੈਰੀਫਾਈ ਕਰਨਗੇ, ਠੀਕ ਹੈ। ਸੋ ਚਲੋ ਵਰਕ ਕਮ, ਠੀਕ ਹੈ, ਸ਼ਾਬਾਸ਼। ਆ ਜਾਓ। ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਇਹ ਐਮਰਜੈਂਸੀ।
ਸਰ, ਜਿਹੜੀ ਚੈਕਿੰਗ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਇੱਕ ਨਾ ਅੱਜ ਮੋ ਇੱਥੇ ਮਾਲਸ ਨੂੰ ਜਿਹੜੀ ਸੀ ਥ੍ਰੈਟ ਕਾਲ ਆਪਣੀ ਇੱਕ ਮੇਲ ਆਈ ਸੀਗੀ ਵੀ ਹਾਂ ਵੀ ਇਹਨਾਂ ਦੇ ਇੱਥੇ ਜਿਹੜਾ ਮਾਲ ਦੇ ਵਿੱਚ ਬੰਬ ਹੈ। ਤੇ ਪਹਿਲਾਂ ਤਾਂ ਅਸੀਂ ਜਿਹੜਾ ਸੀਗਾ ਇੱਥੇ ਇੰਸਟੈਂਟਲੀ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਪਬਲਿਕ ਦੀ ਸੇਫਟੀ ਨੂੰ ਦੇਖਦੇ ਹੋਏ ਇਹਨੂੰ ਇਵੈਕੂਏਟ ਕਰਾਇਆ। ਤੇ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਆਪਣੀ ਬੰਬ ਬੰਬ ਸਕੁਐਡ ਜਿਹੜੀ ਸੀਗੀ, ਜਿਹੜੀ ਆਪਣਾ ਡੌਗ ਸਕੁਐਡ ਸੀਗਾ ਤੇ ਆਪਣੀ ਜਿਹੜੀ ਐਂਟੀ ਸਾਬੋਟਾਜ ਟੀਮ ਤੇ ਪਲੱਸ ਸੈਂਡ ਬੈਗਸ ਵਗੈਰਾ, ਐਂਬੂਲੈਂਸ, ਸਾਰਾ ਅਸੀਂ ਇੱਥੇ ਮੌਕੇ ਤੇ ਬੁਲਾਇਆ। ਤੇ ਜਿਹੜੀ ਪ੍ਰੋਪਰ ਸਰਚ ਕੀਤੀ ਗਈ, ਲਗਾਤਾਰ ਸਾਢੇ ਤਿੰਨ ਤੋਂ ਚਾਰ ਘੰਟੇ ਸਰਚ ਚੱਲੀ ਹੈ, ਜਿਹਦੇ 'ਚ ਅਸੀਂ ਸਾਰੀਆਂ ਇੱਕ ਇੱਕ ਜਿਹੜੀ ਵੀ ਜਿੰਨੇ ਵੀ ਇੱਦਾਂ ਸਾਨੂੰ ਸਸਪੀਸ਼ੀਅਸ ਚੀਜ਼ਾਂ ਸੀਗੀਆਂ ਚੈੱਕ ਕੀਤੀਆਂ ਤੇ ਇਹ ਕਲੀਨ ਪਾਇਆ ਗਿਆ ਹੈ। ਤੇ ਇਹ ਬੇਸਿਕਲੀ ਚਲੋ ਸਾਡੇ ਲਈ ਇਹ ਵੀ ਸੀਗਾ ਵੀ ਹਾਂ ਵੀ ਚਲੋ ਇਹ ਨਿਕਲਿਆ ਤੇ ਕਲੀਨ ਹੀ ਹੈ, ਬਟ ਇਹ ਵੀ ਵੀ ਸਾਡੀਆਂ ਤਿਆਰੀਆਂ ਵੀ ਚੈੱਕ ਹੋ ਗਈਆਂ ਵੀ ਹਾਂ ਵੀ ਸਾਡੀ ਡਰਿਲ ਤੇ ਇੱਕ ਪਬਲਿਕ ਦੀ ਜਿਹੜੀ ਸੇਫਟੀ ਇੰਸ਼ੋਰ ਕਰਨ ਵਾਸਤੇ ਜਿਹੜਾ ਪੁਲਿਸ ਨੇ ਐਕਸ਼ਨ ਲਿਆ ਇਹ ਵਾਲਾ, ਤੇ ਅਸੀਂ ਇਹ ਸਾਰਾ ਦੇਖਿਆ ਹੈ, ਪਰ ਹਾਲੇ ਤੱਕ ਸਾਨੂੰ ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਤੇ ਅੱਗੇ ਤੋਂ ਵੀ ਅਸੀਂ ਸੇਫਟੀ ਇੰਸ਼ੋਰ ਕਰਾਂਗੇ ਸਾਰੀ ਪਬਲਿਕ the. Thank you.